ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਲਗਾਤਾਰ ਐਕਸ਼ਨ ਲੈ ਰਹੇ ਨੇ। ਟਰੰਪ ਨੇ ਬੁੱਧਵਾਰ ਨੂੰ ਕਿਹਾ ਹੈ ਕਿ ਉਹ ਪੈਂਟਾਗਨ ਅਤੇ ਹੋਮਲੈਂਡ ਸੁਰੱਖਿਆ ਵਿਭਾਗ ਨੂੰ ਕਿਊਬਾ ਦੇ ਦੱਖਣੀ ਪੂਰਬੀ ਤੱਟ ਤੇ ਸਥਿਤ ਅਮਰੀਕੀ ਜਲ ਸੈਨਾ ਅੱਡੇ ਗਵਾਂਤਾਨਾਮੋ ਬੇ ਵਿੱਚ ਤੀਹ ਹਜ਼ਾਰ ਪ੍ਰਵਾਸੀਆਂ ਨੂੰ ਰੱਖਣ ਦੀ ਤਿਆਰੀ ਕਰਨ ਦਾ ਨਿਰਦੇਸ਼ ਦੇਣਗੇ। ਟਰੰਪ ਨੇ ਵਾਈਟ ਹਾਊਸ ਵਿੱਚ ਲੈਕਨ ਰਾਈਲੇ ਐਕਟ ਤੇ ਦਸਤਖਤ ਕਰਨ ਤੋਂ ਪਹਿਲਾਂ ਕਿਹਾ ਹੈ ਕਿ ਸਾਡੇ ਕੋਲ ਗਵਾਂਤਾਨਾਮੋ ਵਿੱਚ ਤੀਹ ਹਜ਼ਾਰ ਬਿਸਤਰੇ ਨੇ, ਜਿੱਥੇ ਅਮਰੀਕੀ ਲੋਕਾਂ ਨੂੰ ਖਤਰਾ ਪੈਦਾ ਕਰਨ ਵਾਲੇ ਸਭ ਤੋਂ ਭੈੜੇ ਅਪਰਾਧੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਰੱਖਿਆ ਜਾ ਸਕਦਾ ਹੈ। ਇਹ ਸਮਰੱਥਾ ਤੁਰੰਤ ਦੁੱਗਣੀ ਕਰ ਦਿੱਤੀ ਜਾਵੇਗੀ। ਲੈਕਨ ਰਾਈਲੇ ਐਕਟ ਨੂੰ ਇਸ ਮਹੀਨੇ ਦੇ ਸ਼ੁਰੂ ਵਿੱਚ ਕਾਂਗਰਸ ਦੁਆਰਾ ਮਨਜ਼ੂਰੀ ਦੇ ਦਿੱਤੀ ਗਈ ਸੀ। ਇਹ ਨਵੇਂ ਪ੍ਰਸ਼ਾਸਨ ਦਾ ਪਹਿਲਾ ਵੱਡਾ ਕਾਨੂੰਨ ਹੈ। ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨਿਓਮ ਨੇ ਸੀ ਐਨ ਐਨ ਨੂੰ ਦੱਸਿਆ ਕਿ ਇਹ ਬੇਸ ਮਾੜੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਨਜ਼ਰਬੰਦ ਕਰਨ ਲਈ ਰਾਖਵਾਂ ਰੱਖਿਆ ਜਾ ਸਕਦਾ ਹੈ। ਆਪਣੀ ਚੋਣ ਮੁਹਿੰਮ ਦੌਰਾਨ ਟਰੰਪ ਨੇ ਵਾਅਦਾ ਕੀਤਾ ਸੀ ਕਿ ਉਹ ਸੱਤਾ ਸੰਭਾਲਣ ਤੋਂ ਬਾਅਦ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੱਡੇ ਪੱਧਰ ਤੇ ਦੇਸ਼ ਨਿਕਾਲਾ ਦੇਣਗੇ। ਮਹੱਤਵਪੂਰਨ ਗੱਲ ਇਹ ਹੈ ਕਿ ਵੀਹ ਜਨਵਰੀ ਨੂੰ ਉਹਨਾਂ ਨੇ ਸਹੁੰ ਚੁੱਕਣ ਤੋਂ ਬਾਅਦ ਅਮਰੀਕਾ ਦੇ ਕਈ ਹਿੱਸਿਆਂ ਵਿੱਚ ਦੇਸ਼ ਨਿਕਾਲੇ ਦੀਆਂ ਮੁਹਿੰਮਾਂ ਤੇਜ਼ ਹੋ ਗਈਆਂ ਨੇ। ਇਸ ਦੇ ਨਾਲ ਹੀ ਨਿੱਜੀ ਚੈਨਲਾਂ ਦੇ ਵੱਖ-ਵੱਖ ਇਮੀਗ੍ਰੇਸ਼ਨ ਅਤੇ ਕਸਟਮਜ਼ ਇਨਫੋਰਸਮੈਂਟ ਫੀਲਡ ਦਫ਼ਤਰਾਂ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਇਕੱਲੇ ਐਤਵਾਰ ਨੂੰ ਆਈ ਸੀ ਈ ਨੇ ਲਗਭਗ ਇੱਕ ਹਜ਼ਾਰ ਗ੍ਰਿਫਤਾਰੀਆਂ ਕੀਤੀਆਂ ਨੇ ਤੇ ਜ਼ਿਆਦਾਤਰ ਕਾਰਵਾਈਆਂ ਦੇਸ਼ ਦੇ ਦੱਖਣੀ ਪੂਰਬੀ ਹਿੱਸੇ ਵਿੱਚ ਹੋਈਆਂ ਨੇ। ਇਸ ਦੇ ਨਾਲ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਅਜਿਹੀ ਗੱਲ ਵੀ ਕਹੀ ਹੈ ਜੋ ਪੂਰੀ ਦੁਨੀਆ ਨੂੰ ਹੈਰਾਨ ਕਰ ਰਹੀ ਹੈ। ਇੱਕ ਪਾਸੇ ਦੂਜੇ ਦੇਸ਼ਾਂ ਤੇ ਹੈਵੀ ਟੈਰਿਫ ਲਗਾਉਣ ਦੀ ਗੱਲ ਕਰਨ ਵਾਲੇ ਟਰੰਪ ਹੁਣ ਆਪਣੇ ਦੇਸ਼ 'ਚ ਇਨਕਮ ਟੈਕਸ ਵਿਵਸਥਾ ਖਤਮ ਕਰਨ ਦੀ ਗੱਲ ਕਰ ਰਹੇ ਨੇ। ਡੋਨਾਲਡ ਟਰੰਪ ਨੇ ਇਹ ਗੱਲ ਸਤਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਫਲੋਰੀਡਾ 'ਚ ਆਯੋਜਿਤ ਰਿਪਬਲਿਕਨ ਯੂਜ਼ਿਸ ਕਾਨਫਰੰਸ ਦੌਰਾਨ ਕਹੀ ਹੈ। ਟਰੰਪ ਦਾ ਮੰਨਣਾ ਹੈ ਕਿ ਇਸ ਕਦਮ ਨਾਲ ਅਮਰੀਕੀ ਨਾਗਰਿਕਾਂ ਦੀ ਡਿਸਪੋਜ਼ੇਬਲ ਇਨਕਮ 'ਚ ਵਾਧਾ ਹੋਵੇਗਾ, ਜਿਸ ਨਾਲ ਉਹ ਆਰਥਿਕ ਤੌਰ ਤੇ ਜ਼ਿਆਦਾ ਖੁਸ਼ਹਾਲ ਹੋ ਸਕਣਗੇ। ਉਹਨਾਂ ਕਿਹਾ ਕਿ ਅਮਰੀਕਾ 'ਚ ਉੱਨੀ ਸੌ ਤੇਰਾਂ ਤੋਂ ਪਹਿਲਾਂ ਕੋਈ ਇਨਕਮ ਟੈਕਸ ਨਹੀਂ ਸੀ। ਉਸ ਸਮੇਂ ਦੇਸ਼ ਦੇ ਟੈਰਿਫ ਸਿਸਟਮ ਜ਼ਰੀਏ ਖੁਸ਼ਹਾਲੀ ਪ੍ਰਾਪਤ ਕੀਤੀ ਸੀ। ਉਹਨਾਂ ਨੇ ਮਿਸਾਲ ਦਿੰਦੇ ਹੋਏ ਦੱਸਿਆ ਕਿ ਅਠਾਰਾਂ ਸੌ ਸੱਤਰ ਤੋਂ ਲੈ ਕੇ ਉੱਨੀ ਸੌ ਤੇਰਾਂ ਦੇ ਵਿਚਾਲੇ ਅਮਰੀਕਾ ਨੇ ਆਪਣੇ ਸਭ ਤੋਂ ਅਮੀਰ ਦਿਨਾਂ ਦਾ ਤਜਰਬਾ ਕੀਤਾ, ਜਦ ਟੈਰਿਫ ਆਧਾਰਿਤ ਅਰਥ ਵਿਵਸਥਾ ਲਾਗੂ ਸੀ। ਉਹਨਾਂ ਦਾ ਮੰਨਣਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਅਮਰੀਕਾ ਉਸ ਸਿਸਟਮ 'ਚ ਵਾਪਸ ਵਰਤੇ ਜਿਸ ਨੇ ਉਸ ਨੂੰ ਤਾਕਤਵਰ ਬਣਾਇਆ।
ਟਰੰਪ ਨੇ ਆਪਣੇ ਮਤੇ 'ਚ ਇਹ ਵੀ ਕਿਹਾ ਹੈ ਕਿ ਵਿਦੇਸ਼ੀ ਉਤਪਾਦਾਂ ਤੇ ਟੈਰਿਫ ਵਧਾ ਕੇ ਅਮਰੀਕਾ ਨੂੰ ਆਪਣੀ ਆਰਥਿਕ ਸਥਿਤੀ ਮਜ਼ਬੂਤ ਕਰਨੀ ਚਾਹੀਦੀ ਹੈ। ਉਹਨਾਂ ਇਹ ਵੀ ਸਪਸ਼ਟ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਦਾ ਟੀਚਾ ਆਪਣੇ ਨਾਗਰਿਕਾਂ ਤੇ ਟੈਕਸ ਲਗਾ ਕੇ ਵਿਦੇਸ਼ੀ ਦੇਸ਼ਾਂ ਨੂੰ ਖੁਸ਼ਹਾਲ ਕਰਨਾ ਨਹੀਂ, ਸਗੋਂ ਇਸ ਦੇ ਉਲਟ ਵਿਦੇਸ਼ੀ ਵਸਤੂਆਂ ਤੇ ਟੈਕਸ ਲਗਾ ਕੇ ਅਮਰੀਕੀ ਨਾਗਰਿਕਾਂ ਨੂੰ ਖੁਸ਼ਹਾਲ ਕਰਨਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਦਾ ਅਸਰ ਆਖਰ ਕੀ ਹੋਵੇਗਾ। ਜਿੱਥੇ ਇੱਕ ਪਾਸੇ ਅਮਰੀਕਾ ਦੇ ਲੋਕਾਂ ਨੇ ਇਸ ਪ੍ਰਸਤਾਵ ਦੀ ਸ਼ਲਾਘਾ ਕੀਤੀ ਹੈ, ਉੱਥੇ ਹੀ ਕਈ ਅਰਥ ਸ਼ਾਸਤਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਯੋਜਨਾ ਓਨੀ ਸੌਖੀ ਨਹੀਂ ਹੋਵੇਗੀ ਜਿੰਨੀ ਦਿਖਾਈ ਦਿੰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਟੈਰਿਫ ਅਤੇ ਟੈਕਸ ਕਟੌਤੀ ਦੀਆਂ ਯੋਜਨਾਵਾਂ ਨਾਲ ਮਹਿੰਗਾਈ ਵੱਧ ਸਕਦੀ ਹੈ ਤੇ ਵਿਆਜ ਦਰਾਂ ਉੱਚੀਆਂ ਬਣੀਆਂ ਰਹਿ ਸਕਦੀਆਂ ਨੇ। ਇਸ ਤੋਂ ਇਲਾਵਾ ਜੇ ਵਿਦੇਸ਼ੀ ਵਸਤੂਆਂ ਤੇ ਟੈਰਿਫ ਵੱਧਦਾ ਹੈ ਤਾਂ ਇਸ ਨਾਲ ਮਹਿੰਗਾਈ ਦਰ 'ਚ ਵਾਧਾ ਹੋ ਸਕਦਾ ਹੈ, ਜੋ ਅਖੀਰ 'ਚ ਅਮਰੀਕੀ ਖਪਤਕਾਰਾਂ ਤੇ ਦਬਾਅ ਪਾਵੇਗੀ। ਜੇਕਰ ਟਰੰਪ ਦਾ ਮਤਾ ਲਾਗੂ ਹੁੰਦਾ ਹੈ ਤਾਂ ਇਸ ਦਾ ਅਸਰ ਸਿਰਫ ਅਮਰੀਕਾ ਤੱਕ ਸੀਮਿਤ ਨਹੀਂ ਰਹੇਗਾ, ਭਾਰਤ ਸਮੇਤ ਹੋਰ ਦੇਸ਼ਾਂ 'ਚ ਵੀ ਇਸ ਨਾਲ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜ਼ਿਆਦਾ ਟੈਰਿਫ ਕਾਰਨ ਭਾਰਤੀ ਐਕਸਪੋਰਟਰਾਂ ਨੂੰ ਨੁਕਸਾਨ ਹੋ ਸਕਦਾ ਹੈ। ਖਾਸ ਤੌਰ ਤੇ I T ਸੇਵਾਵਾਂ, ਗਾਰਮੈਂਟਸ ਅਤੇ ਫਾਰਮਾਸਿਊਟੀਕਲਜ਼ ਵਰਗੇ ਖੇਤਰਾਂ 'ਚ ਇਸ ਦੇ ਗੰਭੀਰ ਨਤੀਜੇ ਦੇਖਣ ਨੂੰ ਮਿਲ ਸਕਦੇ ਨੇ। ਇਸ ਤੋਂ ਇਲਾਵਾ ਜੇ ਭਾਰਤ ਨੇ ਜਵਾਬੀ ਕਾਰਵਾਈ ਕਰਦੇ ਹੋਏ ਅਮਰੀਕੀ ਉਤਪਾਦਾਂ ਤੇ ਟੈਰਿਫ ਵਧਾਇਆ ਤਾਂ ਇਸ ਨਾਲ ਸਥਾਨਕ ਬਾਜ਼ਾਰ ਤੇ ਮਹਿੰਗਾਈ ਵੱਧ ਸਕਦੀ ਹੈ। ਕਿਸੇ ਹੋਰ ਦੇਸ਼ ਦੀ ਯਾਤਰਾ ਕਰਨ ਲਈ ਪਾਸਪੋਰਟ ਦੀ ਲੋੜ ਹੁੰਦੀ ਹੈ। ਪਾਸਪੋਰਟ ਅਤੇ ਵੀਜ਼ੇ ਤੋਂ ਬਿਨਾਂ ਕੋਈ ਵੀ ਯਾਤਰੀ ਕਿਸੇ ਹੋਰ ਦੇਸ਼ ਦੀ ਯਾਤਰਾ ਨਹੀਂ ਕਰ ਸਕਦਾ। ਤੁਸੀਂ ਕਈ ਵਾਰ ਸੁਣਿਆ ਹੋਵੇਗਾ ਕਿ ਕੁਝ ਲੋਕ ਆਪਣੇ ਪਰਿਵਾਰ ਨੂੰ ਦੱਸਿਆਂ ਬਿਨਾਂ ਵਿਦੇਸ਼ ਦੀ ਯਾਤਰਾ ਕਰਦੇ ਨੇ, ਪਰ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਵਿਦੇਸ਼ੀ ਯਾਤਰਾ ਲੁਕਾਉਣ ਲਈ ਪਾਸਪੋਰਟ ਦਾ ਪੰਨਾ ਪਾੜਿਆ ਜਾ ਸਕਦਾ ਹੈ? ਤਾਂ ਤੁਹਾਨੂੰ ਦੱਸਦੇ ਹਾਂ ਕਿ ਆਖਰ ਪਾਸਪੋਰਟ ਦੀ ਅਹਿਮੀਅਤ ਕੀ ਹੈ। ਵਿਦੇਸ਼ ਯਾਤਰਾ ਕਰਨ ਲਈ ਪਾਸਪੋਰਟ ਹੋਣਾ ਬਹੁਤ ਜ਼ਰੂਰੀ ਹੈ, ਪਰ ਕਈ ਵਾਰ ਲੋਕ ਆਪਣੇ ਦੋਸਤਾਂ ਨਾਲ ਚੋਰੀ ਛਿਪੇ ਵਿਦੇਸ਼ ਦੀ ਯਾਤਰਾ ਕਰਕੇ ਭਾਰਤ ਵਾਪਸ ਆ ਜਾਂਦੇ ਨੇ। ਹੁਣ ਸਵਾਲ ਇਹ ਹੈ ਕਿ ਇੰਟਰਨੈਸ਼ਨਲ ਟਰੈਵਲ ਹਿਸਟਰੀ ਨੂੰ ਕਿਵੇਂ ਮਿਟਾਇਆ ਜਾ ਸਕਦਾ ਹੈ? ਅੱਜ ਅਸੀਂ ਤੁਹਾਨੂੰ ਇਸ ਬਾਰੇ ਦੱਸਾਂਗੇ। ਇਮੀਗ੍ਰੇਸ਼ਨ ਅਧਿਕਾਰੀਆਂ ਅਨੁਸਾਰ ਪਾਸਪੋਰਟ ਨਾਲ ਛੇੜਛਾੜ ਇੱਕ ਅਪਰਾਧ ਹੈ। ਕਈ ਵਾਰ ਕੁਝ ਯਾਤਰੀ ਆਪਣੀ ਯਾਤਰਾ ਦੀ ਹਿਸਟਰੀ ਲੁਕਾਉਣ ਲਈ ਆਪਣੇ ਪਾਸਪੋਰਟ ਤੋਂ ਪੇਜ ਹੀ ਗਾਇਬ ਕਰ ਦਿੰਦੇ ਨੇ, ਪਰ ਅਸਲੀਅਤ ਵਿੱਚ ਅਧਿਕਾਰੀਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਪਾਸਪੋਰਟ ਨਾਲ ਛੇੜਛਾੜ ਕੀਤੀ ਗਈ ਹੈ, ਕਿਉਂਕਿ ਉਸ ਵਿਅਕਤੀ ਦਾ ਡਾਟਾ ਤੇ ਟਰੈਵਲ ਹਿਸਟਰੀ ਆਨਲਾਈਨ ਦਿਖਾਈ ਦਿੰਦੀ ਹੈ। ਇਸ ਤੋਂ ਇਲਾਵਾ ਹਰ ਤਰ੍ਹਾਂ ਦੇ ਪਾਸਪੋਰਟ ਵਿੱਚ ਪੰਨਿਆਂ ਦੀ ਇੱਕ ਨਿਸ਼ਚਿਤ ਗਿਣਤੀ ਹੁੰਦੀ ਹੈ। ਉਸ ਤੋਂ ਘੱਟ ਪੰਨੇ ਹੋਣ ਤੇ ਅਧਿਕਾਰੀਆਂ ਨੂੰ ਸ਼ੱਕ ਹੋ ਜਾਂਦਾ ਹੈ।
ਤੁਹਾਨੂੰ ਦੱਸ ਦਈਏ, ਪਾਸਪੋਰਟ ਨਾਲ ਕਿਸੇ ਵੀ ਤਰ੍ਹਾਂ ਦੀ ਛੇੜਛਾੜ ਕਰਨਾ, ਇਸ ਦੇ ਪੰਨਿਆਂ ਨੂੰ ਪਾੜਨਾ ਅਪਰਾਧ ਹੈ। ਇਸ ਲਈ ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ, ਵਿਦੇਸ਼ ਯਾਤਰਾ ਨੂੰ ਪ੍ਰਭਾਵਿਤ ਕਰ ਸਕਦੀ ਹੈ। ਆਈਜੀਆਈ ਹਵਾਈ ਅੱਡੇ ਦੀ ਸੁਰੱਖਿਆ ਨਾਲ ਜੁੜੇ ਸੀਨੀਅਰ ਅਧਿਕਾਰੀਆਂ ਦੇ ਅਨੁਸਾਰ ਪਾਸਪੋਰਟ ਨਾਲ ਕਿਸੇ ਵੀ ਤਰ੍ਹਾਂ ਦੀ ਛੇੜਛਾੜ ਨਾ ਸਿਰਫ ਤੁਹਾਡੀ ਵਿਦੇਸ਼ ਯਾਤਰਾ ਵਿੱਚ ਰੁਕਾਵਟਾਂ ਪੈਦਾ ਕਰ ਸਕਦੀ ਹੈ, ਬਲਕਿ ਤੁਹਾਨੂੰ ਪਾਸਪੋਰਟ ਐਕਟ ਦੀ ਧਾਰਾ ਬਾਰਾਂ ਦੇ ਤਹਿਤ ਜੇਲ੍ਹ ਵੀ ਭੇਜ ਸਕਦੀ ਹੈ। ਤੁਹਾਨੂੰ ਦੱਸ ਦਈਏ, ਇਹ ਸੰਭਵ ਨਹੀਂ ਹੈ ਕਿ ਪਾਸਪੋਰਟ ਦੀ ਸਿਲਾਈ ਆਪਣੇ ਆਪ ਖੁੱਲ੍ਹ ਜਾਵੇ, ਪਰ ਜੇਕਰ ਕਿਸੇ ਕਾਰਨ ਕਰਕੇ ਪਾਸਪੋਰਟ ਦੀ ਸਿਲਾਈ ਢਿੱਲੀ ਹੋ ਜਾਂਦੀ ਹੈ ਤਾਂ ਪਾਸਪੋਰਟ ਖੁਦ ਸਿਲਾਈ ਕਰਨ ਦੀ ਬਜਾਏ ਤੁਹਾਨੂੰ ਆਪਣੇ ਖੇਤਰੀ ਪਾਸਪੋਰਟ ਦਫ਼ਤਰ ਨਾਲ ਸੰਪਰਕ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਆਪਣਾ ਪਾਸਪੋਰਟ ਖੁਦ ਸਿਲਾਈ ਕੀਤਾ ਹੈ ਤਾਂ ਤੁਹਾਡੇ ਵਿਰੁੱਧ ਕਾਰਵਾਈ ਕੀਤੀ ਜਾ ਸਕਦੀ ਹੈ ਤੇ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇੱਕ ਪਾਸਪੋਰਟ ਵਿੱਚ ਆਖਰ ਕਿੰਨੇ ਪੰਨੇ ਹੁੰਦੇ ਨੇ। ਭਾਰਤੀ ਪਾਸਪੋਰਟਾਂ ਨੂੰ ਪੰਨਿਆਂ ਦੀ ਗਿਣਤੀ ਦੇ ਆਧਾਰ ਤੇ ਦੋ ਸ਼੍ਰੇਣੀਆਂ ਵਿੱਚ ਵੰਡਿਆ ਗਿਆ। ਪਹਿਲੀ ਸ਼੍ਰੇਣੀ ਵਿੱਚ ਛੱਤੀ ਪੰਨਿਆਂ ਦੇ ਪਾਸਪੋਰਟ ਨੇ, ਜਦੋਂ ਕਿ ਦੂਜੀ ਸ਼੍ਰੇਣੀ ਦੇ ਵਿੱਚ ਸੱਠ ਪੰਨਿਆਂ ਦੇ ਪਾਸਪੋਰਟ ਨੇ। ਇਮੀਗ੍ਰੇਸ਼ਨ ਬਿਊਰੋ ਤਸਦੀਕ ਦੁਆਰਾ ਤੁਹਾਡੇ ਪਾਸਪੋਰਟ ਦੇ ਸਾਰੇ ਛੱਤੀ ਜਾਂ ਸੱਠ ਪੰਨੇ ਉਪਲਬਧ ਹੋਣੇ ਚਾਹੀਦੇ ਨੇ। ਜੇਕਰ ਤੁਹਾਡੇ ਪਾਸਪੋਰਟ ਤੋਂ ਇੱਕ ਵੀ ਪੰਨਾ ਗਾਇਬ ਹੈ ਤਾਂ ਸਿਰਫ ਤੁਹਾਡੀ ਵਿਦੇਸ਼ ਯਾਤਰਾ ਵਿੱਚ ਰੁਕਾਵਟ ਆਏਗੀ, ਸਗੋਂ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਅਕਸਰ ਲੋਕ ਆਪਣੀ ਯਾਤਰਾ ਦੇ ਇਤਿਹਾਸ ਨੂੰ ਲੁਕਾਉਣ ਲਈ ਅਜਿਹਾ ਕਰਦੇ ਨੇ। ਸੋ ਤੁਹਾਨੂੰ ਸਾਡੀ ਇਹ ਜਾਣਕਾਰੀ ਕਿਵੇਂ ਲੱਗੀ ਹੈ, ਸਾਨੂੰ ਕਮੈਂਟ ਬਾਕਸ ਦੱਸਣਾ ਨਾ ਭੁੱਲਣਾ ਤੇ ਤੁਸੀਂ ਵੀ ਪਾਸਪੋਰਟ ਦਾ ਪੇਜ ਫਾੜਨ ਜਾਂ ਡਿਲੀਟ ਕਰਨ ਤੋਂ ਪਹਿਲਾਂ ਇਹ ਸਾਰੀ ਖਬਰ ਆਪਣੇ ਨਾਲ ਦਿਆਂ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਪਾਸਪੋਰਟ ਦਾ ਪੇਜ ਫਾੜਨ ਨਾਲ ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ। ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਲਈ ਚੰਗੀ ਖਬਰ ਹੈ, ਜਲਦ ਹੀ ਪੀਐਸਪੀਸੀਐਲ ਮਹਿਕਮੇ ਦੇ ਵਿੱਚ ਨੌਕਰੀਆਂ ਨਿਕਲਣ ਵਾਲੀਆਂ ਨੇ। ਇਸ ਗੱਲ ਦੀ ਪੁਸ਼ਟੀ ਬਿਜਲੀ ਮੰਤਰੀ ਹਰਭਜਨ ਸਿੰਘ ਵੱਲੋਂ ਦਿੱਤੀ ਗਈ ਹੈ। ਅਪ੍ਰੈਲ ਦੋ ਹਜ਼ਾਰ ਬਾਈ ਤੋਂ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਤੇ ਪੰਜਾਬ ਰਾਜ ਟਰਾਂਸਮਿਸ਼ਨ ਕਾਰਪੋਰੇਸ਼ਨ ਲਿਮਟਿਡ ਵੱਲੋਂ ਕੁੱਲ ਛੇ ਹਜ਼ਾਰ ਪੰਜ ਸੌ ਛਿਆਸੀ ਭਰਤੀਆਂ ਕੀਤੀਆਂ ਗਈਆਂ ਨੇ ਤੇ ਸਾਲ ਦੋ ਹਜ਼ਾਰ ਪੱਚੀ ਤੇ ਛੱਬੀ ਦੌਰਾਨ ਚਾਰ ਹਜ਼ਾਰ ਅੱਠ ਸੌ ਚੌਂਹਠ ਹੋਰ ਭਰਤੀਆਂ ਕੀਤੀਆਂ ਜਾਣਗੀਆਂ। ਇਹ ਪ੍ਰਗਟਾਵਾ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਪੈਂਤੀ ਸਹਾਇਕ ਇੰਜੀਨੀਅਰਾਂ ਨੂੰ ਨਿਯੁਕਤੀ ਪੱਤਰ ਸੌਂਪਦਿਆਂ ਕੀਤਾ। ਉਹਨਾਂ ਕਿਹਾ ਕਿ ਇਹਨਾਂ ਕੁੱਲ ਭਰਤੀਆਂ ਚੋਂ ਚਾਰ ਹਜ਼ਾਰ ਚਾਰ ਸੌ ਚੁਤਾਲੀ ਨੌਜਵਾਨਾਂ ਨੂੰ ਪੀਐਸਪੀਸੀਐਲ ਚੋਂ ਤੇ ਸੱਤ ਸੌ ਬਿਆਸੀ ਨੂੰ ਪੀਐਸਟੀਸੀਐਲ 'ਚ ਸਿੱਧੀ ਭਰਤੀ ਰਾਹੀਂ ਭਰਤੀ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਹਜ਼ਾਰ ਤਿੰਨ ਸੌ ਸੱਠ ਵਿਅਕਤੀਆਂ ਨੂੰ ਤਰਸ ਦੇ ਆਧਾਰ ਤੇ ਭਰਤੀ ਕੀਤਾ ਗਿਆ।
ਨਿਯੁਕਤੀ ਪੱਤਰ ਪ੍ਰਾਪਤ ਕਰਨ ਵਾਲੇ ਪੈਂਤੀ ਸਹਾਇਕ ਇੰਜੀਨੀਅਰਾਂ ਚੋਂ ਬਾਈ ਇਲੈਕਟ੍ਰੋਨਿਕਸ ਤੇ ਕਮਿਊਨੀਕੇਸ਼ਨ 'ਚ, ਜਦਕਿ ਤੇਰਾਂ ਇਲੈਕਟ੍ਰੋਨਿਕ 'ਚ ਮਾਹਿਰ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਮਾਰਚ ਦੋ ਹਜ਼ਾਰ ਬਾਈ 'ਚ ਸਰਕਾਰ ਬਣਨ ਤੋਂ ਲੈ ਕੇ ਹੁਣ ਤੱਕ ਪੰਜਾਹ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਪ੍ਰਦਾਨ ਕੀਤੇ ਜਾ ਚੁੱਕੇ ਨੇ। ਪੰਜਾਬ ਸਰਕਾਰ ਰੁਜ਼ਗਾਰ ਦੇ ਹੋਰ ਮੌਕੇ ਪੈਦਾ ਕਰਨ ਤੇ ਬਿਜਲੀ ਵਿਭਾਗ ਵੱਲੋਂ ਮੁਹੱਈਆ ਕਰਵਾਈਆਂ ਜਾਣ ਵਾਲੀਆਂ ਸੇਵਾਵਾਂ ਨੂੰ ਬਿਹਤਰ ਬਣਾਉਣ ਤੇ ਧਿਆਨ ਕੇਂਦਰਿਤ ਕਰਦੀ ਰਹੇਗੀ। ਤੁਹਾਨੂੰ ਫਿਰ ਦੱਸ ਦਿੰਦੇ ਹਾਂ, ਪੰਜਾਬ ਦੇ ਨੌਜਵਾਨਾਂ ਲਈ ਚੰਗੀ ਖਬਰ ਹੈ। ਜਲਦ ਹੀ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਮਹਿਕਮੇ 'ਚ ਨੌਕਰੀਆਂ ਨਿਕਲਣ ਵਾਲੀਆਂ ਨੇ। ਇਹ ਪ੍ਰਗਟਾਵਾ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਪੈਂਤੀ ਸਹਾਇਕ ਇੰਜੀਨੀਅਰਾਂ ਨੂੰ ਨਿਯੁਕਤੀ ਪੱਤਰ ਸੌਂਪਦਿਆਂ ਕੀਤਾ।
ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਅੰਦੋਲਨ ਨੂੰ ਤੇਜ਼ ਕਰਾਂਗੇ, ਮੋਰਚੇ ਹੋਰ ਵੱਡੇ ਕਰਾਂਗੇ। ਅੱਜ ਮੈਂ ਇੱਥੇ ਸਪਰੋਰ ਪਿੰਡ ਆ, ਇਹ ਜਲੰਧਰ ਤੋਂ ਅੱਗੇ ਤੇ ਫਗਵਾੜੇ ਤੋਂ, ਇੱਥੋਂ ਆ ਫਗਵਾੜਾ ਸ਼ੁਰੂ ਹੋ ਜਾਂਦਾ ਆ। ਬੀਕੇਯੂ ਦੁਆਬਾ ਰਹਿਣ ਦਾ ਹੀ ਭਰਾਵਾਂ ਨੇ ਇਹ ਨਗਰ ਨੇ ਵੱਡਾ ਲੰਗਰ ਲਾਇਆ ਹੈਗਾ ਔਰ ਵੱਡੇ ਪੱਧਰ ਤੇ ਤੁਸੀਂ ਦੇਖ ਰਹੇ ਹੋ ਟਰੈਕਟਰ ਟਰਾਲੀਆਂ ਦਾ ਕਾਫਲਾ ਜਿਹੜਾ ਬਿਆਸ ਤੋਂ ਚੱਲਿਆ ਸੀ, ਹਲੇ ਵੀ ਤੁਰਿਆ ਆ ਰਿਹਾ, ਇਹ ਲੰਗਰ ਦੇ ਲਾਗੇ ਆ ਪਹੁੰਚਾ ਹੈਗਾ। ਔਰ ਇਹਦੋਂ ਬਾਅਦ ਕਾਫਲਾ ਜਿਹੜਾ ਵਾ ਲੁਧਿਆਣਾ, ਲੁਧਿਆਣੇ ਤੋਂ ਅੱਗੇ ਇਹ ਕਾਫਲਾ ਜਿਹੜਾ ਵਾ ਰਾਜਪੁਰਾ ਜਾ ਕੇ ਖੜੂਗਾ। ਰਾਜਪੁਰੇ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ। ਸੋ ਜਿੰਨੀ ਵੀ ਚੰਡੀਗੜ੍ਹ ਦੀ ਪ੍ਰੈਸ ਆ, ਰਾਜਪੁਰੇ ਦੀ, ਪਟਿਆਲੇ ਦੀ, ਉਹਨਾਂ ਨੂੰ ਬੇਨਤੀ ਆ, ਇਹ ਅੰਦੋਲਨ ਵਿੱਚ ਪ੍ਰੈਸ ਨੇ ਬਹੁਤ ਯੋਗਦਾਨ ਦਿੱਤਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨ ਲਈ, ਇਹ ਤੋਂ ਅਗਾਂਹ ਨਰੇਗਾ ਦੋ ਸੌ ਦਿਨ ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ, ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਸੀ ਉਹਦਾ ਇਨਸਾਫ, ਲਖੀਮਪੁਰ ਖੀਰੀ ਦਾ ਇਨਸਾਫ ਔਰ ਇਹ ਤੋਂ ਗਾਂਹ ਸਾਰੇ ਪੰਜਾਬ ਦੇ ਪਿੰਡਾਂ ਨੂੰ ਅਪੀਲ ਮੇਰੀ ਜ਼ਰੂਰ ਦਿਖਾ ਦਿਓ ਮੀਡੀਆ ਵਾਲਿਓ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਆਵੇ ਬਈ ਸ਼ੰਭੂ ਮੋਰਚੇ ਤੇ, ਫਿਰ ਵੇਖਾਂਗੇ ਸਰਕਾਰ ਕਿਉਂ ਨਹੀਂ ਮੰਨਦੀ ਹੈਗੀ। ਸੋ ਇਸ ਕਰਕੇ ਪੰਜਾਬੀਆਂ ਦਾ ਅੰਦੋਲਨ ਹੈ ਜਿਹੜਾ, ਉਹ ਕਿਸਾਨ ਮਜ਼ਦੂਰ ਅੰਦੋਲਨ, ਕਿਸਾਨ ਮਜ਼ਦੂਰ ਜਿਹੜੇ ਆ ਉਹ ਇਕੱਠੇ ਹੋ ਕੇ ਲੜ ਰਹੇ ਆ ਔਰ ਤੁਹਾਡੇ ਸਹਿਯੋਗ ਦੀ ਹਮੇਸ਼ਾ ਸਦੀਵੀ ਸਾਨੂੰ ਆਸ ਰਹੂਗੀ। ਧੰਨਵਾਦ।
चाहे वो एमपीज के हैं, चाहे वो मंत्रियों के हैं, वहां पे उनके घर में काम करने वाले सर्वेंट्स जो हैं, मैं शब्द सर्वेंट्स इस्तेमाल कर रहा हूं समझाने के लिए, लेकिन मैं इसके आगे उनको स्टाफ स्टाफ बोलूंगा। वो जो उनके यहाँ काम करने वाले सर्वेंट्स हैं, जो उनके सर्वेंट क्वार्टर में रहते हैं, वो स्टाफ की ढेर सारी समस्याएं हैं। उन लोगों की एक यूनियन है जिसके आज जगमोहन जी आए हुए हैं और कई सारे और उनके पदाधिकारी आए हुए हैं।
उन लोगों के जीवन में बहुत सारी समस्याएं हैं जिसका मैं एक एक करके, आप लोगों को जान के ताज्जुब होगा, किसी भी सरकारी अफसर, एमपी, मंत्री को जब बंगला दिया जाता है तो उसके साथ सर्वेंट क्वार्टर होता है। उस सर्वेंट क्वार्टर में वो उन लोगों को रखते हैं जो उनके घर में काम करते हैं। जो उनके घर में काम करते हैं, जाहिर तौर पे उनको तनख्वाह मिलनी चाहिए। आपको जान के ताज्जुब होगा कि सत्तर से अस्सी परसेंट लोगों को तनख्वाह नहीं दी जाती, केवल उनको सर्वेंट क्वार्टर दे के कहते हैं कि तेरे को सर्वेंट क्वार्टर दे दिया, बस इसी बदले में तू फ्री में काम कर। और फ्री में वो काम करने के लिए एक तरह से बंधुआ मजदूर बन जाता है वो। दूसरा, कई अफसरों ने, एमपीज ने और मंत्रियों ने सर्वेंट क्वार्टर किराए पे चढ़ाए हुए हैं, जो कि एक क्रिमिनल ऑफेंस है, इसके लिए जेल हो सकती है। एक एमपी, एक ऑफिसर जब ट्रांसफर हो जाता है तो उसके यहाँ काम करने वाले जो स्टाफ है, सर्वेंट्स हैं, वो लोग बेघर हो जाते हैं, क्योंकि जब तक जब तक नया नहीं आता उनको निकाल दिया जाता है। जब नया ऑफिसर या एमपी आता है, वो उनको रखे या ना रखे तो वो सड़कों के ऊपर आ जाते हैं। उनका बड़ा टेम्पोरेरी सा एग्जिस्टेंस है, एक बड़ा, आप सोच सकते हो कि दो साल तीन साल रहेगा नहीं रहेगा, उसके दिमाग के अंदर लगातार there is no stability in his life, उसकी जिंदगी के अंदर कोई स्टेबिलिटी नहीं है। और जब वो सड़क पे आ जाते हैं उनके बच्चों का क्या होगा, वो कहाँ रहेंगे, ये सारे। इसके लिए अब हमने, आज मैं आम आदमी पार्टी के साथ तरफ से सात गारंटी अनाउंस कर रहा हूं इन लोगों के लिए। पहला, सर्वेंट रजिस्ट्रेशन पोर्टल। तो जब कोई व्यक्ति को, स्टाफ को निकाल दिया जाता है, कोई नया आता है, नए वाला कोई और रखना चाहता है, उसे ये नहीं पता मैं किसे रखूं, तो एक पोर्टल होगा जिसमें जो लोग अपनी सर्विसेज अवेलेबल कराना चाहते हैं, मान लीजिए कोई खाली है, वो अपने आप को रजिस्टर कर लेंगे, और जो नए आए हैं और वो सर्वेंट या स्टाफ ढूंढ रहे हैं, वो अपने आप को रजिस्टर करके एक दूसरे से मैचिंग हो जाएगी कि जो खाली जो खाली बंदा है वो उनकी लिस्ट हो जाएगी, जो काम देने के लिए स्टाफ को ढूंढ रहे हैं उनकी लिस्ट, और ये एक दूसरे से इनकी मैचिंग हो सकती है। ये सर्वेंट रजिस्ट्रेशन पोर्टल बनाया जाएगा, इससे बहुत सारे लोगों की समस्याएं दूर हो सकती है। जैसे एक श्रमिक कार्ड हमने बनाया है, लेबर कार्ड, वैसा ही एक सरकारी सर्वेंट कार्ड या सरकारी स्टाफ, पर्सनल स्टाफ कार्ड बनाया जाएगा। और जैसे श्रमिक कार्ड के ऊपर सारी सुविधाएं मिलती हैं कई योजनाओं की, वैसे ही इन्हें भी वो सारी योजनाओं की सुविधाएं दी जाएंगी। एक सर्वेंट हॉस्टल या स्टाफ हॉस्टल बनाया जाएगा।
किसी व्यक्ति को अगर निकाल दिया जाता है, किस उनके एमपीएस ऑफिसर ट्रांसफर हो गए, वो सड़क पे आ जाता है, तो टेम्परेरी कुछ महीने कुछ साल के लिए वो उस हॉस्टल में रह सकता है जब तक उसको फ्रेश नौकरी नहीं मिल जाती। ईडब्ल्यूएस के जो दिल्ली सरकार के मकान है, जो कि सस्ते रेट पे दिए जाते हैं, आसान किश्तों पे दिए जाते हैं, वो सर्वेंट या स्टाफ जो पर्सनल है उनको भी मुहैया कराए जाएंगे ताकि उन्हें इसका बेनिफिट मिल सके। इनके स्वास्थ्य के लिए मोबाइल मोहल्ला क्लिनिक बनाए जाएंगे, लगाए जाएंगे। इनके काम के घंटे, इनकी तनख्वाह, इनकी वर्किंग कंडीशंस, इसके ऊपर नियम कानून कायदे बनाए जाएंगे और इसको क्रिमिनल ऑफेंस बनाया जाएगा। जो अभी हमने ऑटो चालक भाइयों के लिए, ई रिक्शा वालों के लिए, टैक्सी ड्राइवर्स के लिए अनाउंस किया कि दस दस लाख रुपए का लाइफ इंश्योरेंस, पांच पांच लाख रुपए का हेल्थ इंश्योरेंस और उनके परिवार के अंदर बेटी की शादी में एक एक लाख रुपए की सहायता राशि और बच्चों को पढ़ाई के लिए स्कॉलरशिप, ये चारों बेनिफिट सर्वेंट ऑब्लिक स्टाफ के लिए भी दिए जाएंगे। तो आज मैं आ, इनके लिए ये गारंटी अनाउंस कर रहा हूं। अगर मनमोहन जी दो शब्द बोल।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।